ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਆਪਣੇ ਘਰ ਦੀ ਸੁੱਖ ਸ਼ਾਂਤੀ, ਆਪਣੇ ਘਰ ਦੀ ਬਰਕਤ ਬਾਰੇ, ਕਿ ਅਸੀਂ ਐਸਾ ਕੀ ਕਰੀਏ ਕਿ ਸਾਡੇ ਘਰ ਦੇ ਵਿੱਚ ਸਦਾ ਹੀ ਸੁੱਖ ਸ਼ਾਂਤੀ ਬਰਕਤ ਬਣੀ ਰਹੇ। ਇਹਦੇ ਬਾਰੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ ਜੇ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਆਪਾਂ ਸਭ ਨੇ ਸਿਆਣਿਆਂ ਦੇ ਮੂੰਹੋਂ ਇੱਕ ਗੱਲ ਸੁਣੀ ਆ ਕਿ ਜਿੰਨਾ ਘਰਾਂ ਦੇ ਵਿੱਚ ਕਲੇਸ਼ ਰਹਿੰਦਾ ਹੈ ਨਾ, ਉਹਨਾਂ ਘਰਾਂ ਦੇ ਵਿੱਚ ਬਰਕਤ ਤਾਂ ਬਹੁਤ ਦੂਰ ਦੀ ਗੱਲ ਹੈ, ਉਹਨਾਂ ਘਰਾਂ ਦੇ ਘੜਿਆਂ ਦੇ ਵਿੱਚੋਂ ਪਾਣੀ ਵੀ ਸੁੱਕ ਜਾਂਦਾ ਹੈ। ਭਾਵ ਕਿ ਕਲੇਸ਼ ਨੂੰ ਇੰਨਾ ਮਾੜਾ ਮੰਨਿਆ ਹੈ। ਜੇ ਘਰ ਦੇ ਵਿੱਚ ਬਰਕਤ ਚਾਹੀਦੀ ਆ ਤਾਂ ਇਹ ਕਲੇਸ਼, ਲੜਾਈ ਝਗੜਾ ਖਤਮ ਕਰਨਾ ਪਵੇਗਾ। ਸਾਨੂੰ ਇਹਨਾਂ ਸਭ ਗੱਲਾਂ ਬਾਰੇ ਪਤਾ ਹੈ, ਪਰ ਫਿਰ ਵੀ ਕਈ ਘਰਾਂ ਦਾ ਕਲੇਸ਼ ਨਹੀਂ ਖਤਮ ਹੁੰਦਾ। ਘਰ ਦੇ ਵਿੱਚ ਹਰ ਵੇਲੇ ਲੜਾਈ ਝਗੜਾ ਕਲੇਸ਼ ਬਣਿਆ ਹੀ ਰਹਿੰਦਾ ਹੈ। ਘਰ ਦੇ ਜੀ ਇੱਕ ਦੂਸਰੇ ਦੀ ਗੱਲ ਸੁਣਨ ਨੂੰ ਤਿਆਰ ਨਹੀਂ ਆ। ਬਾਕੀ ਤਾਂ ਚਲੋ ਬਾਅਦ ਦੀ ਗੱਲ, ਕਈ ਘਰ ਐਸੇ ਨੇ ਜਿਹਦੇ ਵਿੱਚ ਪਤੀ ਪਤਨੀ ਦੀ ਆਪਸ ਵਿੱਚ ਨਹੀਂ ਬਣਦੀ, ਹਰ ਗੱਲ ਦੇ ਉੱਤੇ ਰੋਜ਼ ਕਲੇਸ਼ ਹੁੰਦਾ ਹੈ। ਇਸੇ ਕਰਕੇ ਪਤਾ ਨਹੀਂ ਕਿੰਨੇ ਰਿਸ਼ਤੇ ਟੁੱਟ ਗਏ ਨੇ ਅਤੇ ਕਿੰਨੇ ਟੁੱਟ ਸਕਦੇ ਆ। ਸਿਆਣੇ ਕਹਿੰਦੇ ਕਲੇਸ਼ ਦਾ ਤਾਂ ਨਾਮ ਹੀ ਮਾੜਾ ਹੈ। ਤਾਂ ਇਸ ਲਈ ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਇਹ ਗੱਲ ਸਮਝਣੀ ਪੈਣੀ ਆ ਕਿ ਜੇ ਘਰ ਦੇ ਵਿੱਚ ਸਾਨੂੰ ਖੁਸ਼ੀਆਂ ਚਾਹੀਦੀਆਂ ਨੇ, ਬਰਕਤਾਂ ਚਾਹੀਦੀਆਂ ਨੇ ਨਾ, ਸਭ ਤੋਂ ਪਹਿਲਾਂ ਘਰ ਦਾ ਕਲੇਸ਼ ਦੂਰ ਕਰਨਾ ਪੈਣਾ ਹੈ। ਜਦੋਂ ਹੀ ਘਰ ਦੇ ਵਿੱਚ ਜੀਆਂ ਦੀ ਆਪਸ ਵਿੱਚ ਬਣਨ ਲੱਗ ਗਈ, ਘਰ ਦੇ ਵਿੱਚ ਏਕਤਾ ਇਤਫਾਕ ਬਣ ਗਿਆ, ਤਾਂ ਘਰ ਨੇ ਆਪਣੇ ਆਪ ਹੀ ਤਰੱਕੀ ਵਾਧੇ ਵੱਲ ਤੁਰ ਪੈਣਾ ਹੈ। ਤੇ ਫਿਰ ਸਭ ਤੋਂ ਪਹਿਲਾਂ ਸਾਨੂੰ ਘਰ ਦਾ ਕਲੇਸ਼ ਖਤਮ ਕਰਨਾ ਪੈਣਾ ਹੈ। ਇਹ ਕਲੇਸ਼ ਕਿੰਜ ਖਤਮ ਹੋ ਸਕਦਾ ਹੈ? ਤਾਂ ਇਹ ਸਮਝਣ ਦੇ ਲਈ ਆਪਾਂ ਇੱਕ ਨਿੱਕੀ ਜਿਹੀ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ, ਕਿਉਂਕਿ ਕਹਾਣੀ ਦੇ ਰਾਹੀਂ ਗੱਲ ਵਧੀਆ ਤਰੀਕੇ ਦੇ ਨਾਲ ਸਮਝ ਵਿੱਚ ਆ ਜਾਂਦੀ ਹੈ। ਏਦਾਂ ਹੀ ਕਹਿੰਦੇ ਨਾ, ਇੱਕ ਮਨੁੱਖ ਉਹ ਆਪਣੇ ਘਰ ਦੇ ਕਲੇਸ਼ ਤੋਂ ਬਹੁਤ ਜ਼ਿਆਦਾ ਦੁਖੀ ਪਰੇਸ਼ਾਨ, ਹਰ ਵੇਲੇ ਉਹਦਾ ਆਪਣੀ ਪਤਨੀ ਦੇ ਨਾਲ ਲੜਾਈ ਝਗੜਾ ਰਹਿੰਦਾ। ਤਾਂ ਇੱਕ ਦਿਨ ਉਹਨੇ ਫੈਸਲਾ ਕਰ ਲਿਆ ਵੀ ਮੈਂ ਘਰ ਹੀ ਛੱਡ ਜਾਣਾ। ਕਹਿੰਦੇ ਬਿਨਾਂ ਸੋਚੇ ਸਮਝੇ ਘਰ ਛੱਡ ਕੇ ਤੁਰ ਪਿਆ। ਮੰਜ਼ਿਲ ਦਾ ਪਤਾ ਨਹੀਂ ਹੈ ਕਿ ਮੈਂ ਕਿੱਥੇ ਜਾਣਾ ਹੈ, ਬਸ ਤੁਰਦਾ ਜਾ ਰਿਹਾ ਹੈ। ਤੁਰਦਿਆਂ ਤੁਰਦਿਆਂ ਕਹਿੰਦੇ ਰਸਤੇ ਦੇ ਵਿੱਚ ਇੱਕ ਥਾਂ ਤੇ ਇੱਕ ਸੰਤ ਜੀ ਪ੍ਰਵਚਨ ਕਰ ਰਹੇ ਸੀ। ਕਹਿੰਦੇ ਇਹ ਮਨੁੱਖ ਵੀ ਉੱਥੇ ਹੀ ਬੈਠ ਗਿਆ, ਕਿਉਂਕਿ ਇਹਨੇ ਸੁਣਿਆ ਸੀ ਕਿ ਸੰਤਾਂ ਦੇ ਪ੍ਰਵਚਨ ਸੁਣਿਆ ਮਨ ਨੂੰ ਬੜੀ ਸ਼ਾਂਤੀ ਮਿਲਦੀ ਹੈ, ਸਕੂਨ ਮਿਲਦਾ ਹੈ। ਤਾਂ ਕਹਿੰਦੇ ਇਹ ਵੀ ਘਰੋਂ ਕਲਪਿਆ ਹੋਇਆ ਬਾਹਰ ਨਿਕਲਿਆ ਸੀ, ਇਸ ਕਰਕੇ ਸੰਤ ਜੀ ਦੇ ਪ੍ਰਵਚਨ ਸੁਣਨ ਦੇ ਲਈ ਉੱਥੇ ਹੀ ਬੈਠ ਗਿਆ। ਕਹਿੰਦੇ ਇਹਦੇ ਮਨ ਨੂੰ ਚੰਗਾ ਲੱਗਾ, ਇਹ ਕਾਫੀ ਸਮਾਂ ਉੱਥੇ ਬੈਠਾ ਰਿਹਾ। ਸੰਤ ਜੀ ਨੇ ਸਤਸੰਗਤ ਦੀ ਸਮਾਪਤੀ ਕੀਤੀ, ਸਭ ਸੰਗਤਾਂ ਆਪੋ ਆਪਣੇ ਘਰ ਨੂੰ ਚਲੀਆਂ ਗਈਆਂ, ਪਰ ਇਹ ਮਨੁੱਖ ਉੱਥੇ ਹੀ ਬੈਠਾ। ਕਹਿੰਦੇ ਸੰਤ ਜੀ ਨੇ ਇਸ ਨੂੰ ਦੇਖਿਆ ਤਾਂ ਸੰਤ ਜੀ ਕੋਲ ਆਏ, ਪੁੱਛਿਆ ਕਿ ਭਾਈ ਤੂੰ ਆਪਣੇ ਘਰ ਨਹੀਂ ਗਿਆ? ਕਹਿੰਦੇ ਉਹ ਮਨੁੱਖ ਬੜੀ ਹੀ ਦੁਖੀ ਆਵਾਜ਼ ਦੇ ਵਿੱਚ ਬੋਲਿਆ, ਸੰਤ ਜੀ, ਕਿਹੜੇ ਘਰ ਦੀ ਗੱਲ ਕਰਦੇ ਹੋ? ਮੇਰਾ ਘਰ ਰਹਿਣ ਦੇ ਲਾਇਕ ਨਹੀਂ ਆ, ਇਸੇ ਕਰਕੇ ਮੈਂ ਆਪਣੇ ਘਰ ਨੂੰ ਛੱਡ ਕੇ ਕਿਤੇ ਦੂਰ ਜਾਣ ਦਾ ਫੈਸਲਾ ਕੀਤਾ ਹੈ। ਸੰਤ ਜੀ ਨੇ ਕਿਹਾ, ਇਹ ਕੀ ਗੱਲ ਹੋਈ ਭਾਈ, ਤੇਰਾ ਘਰ ਤੇਰੇ ਰਹਿਣ ਦੇ ਲਾਇਕ ਕਿਉਂ ਨਹੀਂ ਹੈ? ਤਾਂ ਉਹ ਮਨੁੱਖ ਨੇ ਕਿਹਾ, ਸੰਤ ਜੀ, ਮੇਰੇ ਘਰ ਦੇ ਵਿੱਚ ਬਹੁਤ ਜ਼ਿਆਦਾ ਲੜਾਈ ਝਗੜਾ ਕਲੇਸ਼ ਆ, ਇਸ ਕਰਕੇ ਮੈਂ ਆਪਣੇ ਘਰ ਨੂੰ ਛੱਡ ਕੇ ਕਿਤੇ ਦੂਰ ਜਾਣ ਦਾ ਫੈਸਲਾ ਕਰ ਲਿਆ। ਸੰਤ ਜੀ ਨੇ ਕਿਹਾ, ਭਾਈ ਤੇਰਾ ਲੜਾਈ ਝਗੜਾ ਰਹਿੰਦਾ ਕਿਹਦੇ ਨਾਲ ਆ? ਤਾਂ ਉਹ ਮਨੁੱਖ ਨੇ ਕਿਹਾ, ਮੇਰੀ ਪਤਨੀ ਦੇ ਨਾਲ। ਮੇਰੀ ਪਤਨੀ ਬਹੁਤ ਹੀ ਲੜਾਕੂ ਸੁਭਾਅ ਦੀ ਆ, ਉਹ ਹਰ ਵੇਲੇ ਮੇਰੇ ਨਾਲ ਕਲੇਸ਼ ਕਰਦੀ ਆ, ਇਸ ਕਰਕੇ ਮੈਂ ਉਸ ਘਰ ਦੇ ਵਿੱਚ ਵਾਪਸ ਨਹੀਂ ਜਾਵਾਂਗਾ। ਤਾਂ ਸੰਤ ਜੀ ਨੇ ਕਿਹਾ, ਭਾਈ ਇਹ ਤਾਂ ਸਮੱਸਿਆ ਦਾ ਹੱਲ ਨਾ ਹੋਇਆ। ਜੇ ਤੈਨੂੰ ਲੱਗਦਾ ਹੈ ਵੀ ਤੇਰੇ ਘਰ ਦੇ ਵਿੱਚ ਬਹੁਤ ਕਲੇਸ਼ ਆ, ਤੇਰਾ ਘਰ ਰਹਿਣ ਦੇ ਲਾਇਕ ਨਹੀਂ ਆ, ਤਾਂ ਤੂੰ ਆਪਣੇ ਘਰ ਦਾ ਕਲੇਸ਼ ਖਤਮ ਕਰ, ਤੂੰ ਆਪਣੇ ਘਰ ਨੂੰ ਘਰ ਬਣਾ, ਰਹਿਣ ਦੇ ਲਾਇਕ ਬਣਾ। ਤਾਂ ਮਨੁੱਖ ਨੇ ਕਿਹਾ, ਸੰਤ ਜੀ, ਮੈਂ ਬਹੁਤ ਕੋਸ਼ਿਸ਼ਾਂ ਕਰਕੇ ਦੇਖ ਲਈਆਂ, ਪਰ ਮੇਰੇ ਘਰ ਦੀ ਲੜਾਈ ਝਗੜਾ ਕਲੇਸ਼ ਖਤਮ ਨਹੀਂ ਹੁੰਦਾ। ਸਾਡਾ ਹਰ ਰੋਜ਼ ਦੋਵਾਂ ਦਾ ਕਿਸੇ ਨਾ ਕਿਸੇ ਗੱਲ ਤੋਂ ਲੜਾਈ ਝਗੜਾ ਹੁੰਦਾ ਹੀ ਰਹਿੰਦਾ ਹੈ। ਤਾਂ ਸੰਤ ਜੀ ਨੇ ਕਿਹਾ, ਪੁੱਤਰ, ਜੇ ਮੈਂ ਤੈਨੂੰ ਤੁਹਾਡੇ ਦੋਵਾਂ ਜੀਆਂ ਦੀ ਲੜਾਈ ਝਗੜੇ ਕਲੇਸ਼ ਦਾ ਹੱਲ ਦੱਸ ਦਵਾਂ, ਮੇਰੇ ਕੋਲ ਐਸਾ ਨੁਕਤਾ ਹੈ ਜਿਹਦੇ ਨਾਲ ਤੁਹਾਡਾ ਕਲੇਸ਼ ਖਤਮ ਹੋ ਜਾਵੇਗਾ, ਤਾਂ ਕੀ ਫਿਰ ਤੂੰ ਆਪਣੇ ਘਰ ਵਾਪਸ ਜਾਵੇਂਗਾ? ਕਹਿੰਦੇ ਉਹ ਮਨੁੱਖ ਨੇ ਪਹਿਲਾਂ ਤਾਂ ਨਾ ਨੁੱਕਰ ਜਿਹੀ ਕੀਤੀ, ਕਹਿਣ ਲੱਗਾ ਕਿ ਨਹੀਂ ਸੰਤ ਜੀ, ਮੇਰਾ ਅਤੇ ਮੇਰੀ ਪਤਨੀ ਦਾ ਕਲੇਸ਼ ਕੋਈ ਖਤਮ ਨਹੀਂ ਕਰ ਸਕਦਾ। ਪਰ ਜਦੋਂ ਸੰਤ ਜੀ ਨੇ ਵਾਰ-ਵਾਰ ਇਹ ਦਾਅਵਾ ਕੀਤਾ ਕਿ ਮੇਰੇ ਕੋਲ ਐਸਾ ਨੁਕਤਾ ਹੈ, ਮੇਰੇ ਕੋਲ ਐਸਾ ਉਪਾਅ ਹੈ ਜਿਹਦੇ ਨਾਲ ਤੁਹਾਡਾ ਦੋਵਾਂ ਜੀਆਂ ਦਾ ਲੜਾਈ ਝਗੜਾ ਖਤਮ ਹੋ ਜਾਵੇਗਾ, ਤਾਂ ਇਹ ਮਨੁੱਖ ਨੂੰ ਲੱਗਾ ਵੀ ਸੰਤ ਜੀ ਦੇ ਕਾਫੀ ਦੇਰ ਤੋਂ ਮੈਂ ਪ੍ਰਵਚਨ ਸੁਣਿਆ, ਸੰਤ ਜੀ ਦੀਆਂ ਗੱਲਾਂ ਤਾਂ ਬਹੁਤ ਹੀ ਗਿਆਨਵਾਨ ਨੇ, ਕਾਫੀ ਗਿਆਨ ਰੱਖਦੇ ਨੇ, ਹੋ ਸਕਦਾ ਸੱਚਮੁੱਚ ਇਹਨਾਂ ਦੇ ਕੋਲ ਮੇਰੇ ਘਰ ਦੀ ਲੜਾਈ ਝਗੜੇ ਦਾ ਹੱਲ ਹੋਵੇ, ਤਾਂ ਚਲੋ ਪੁੱਛ ਲੈਂਦੇ ਹਾਂ। ਕਹਿੰਦੇ ਮਨੁੱਖ ਕਹਿਣ ਲੱਗਾ, ਸੰਤ ਜੀ, ਜੇਕਰ ਤੁਸੀਂ ਸਾਡੇ ਦੋਵਾਂ ਜੀਆਂ ਦਾ ਲੜਾਈ ਝਗੜਾ ਖਤਮ ਕਰਨ ਦਾ ਕੋਈ ਨੁਕਤਾ ਦੱਸ ਸਕਦੇ ਹੋ ਤਾਂ ਮੈਨੂੰ ਹੋਰ ਕੀ ਚਾਹੀਦਾ ਹੈ? ਸਾਡਾ ਦੋਵਾਂ ਜੀਆਂ ਦਾ ਕਲੇਸ਼ ਖਤਮ ਹੋ ਜਾਵੇ ਤਾਂ ਮੈਂ ਘਰ ਵਿੱਚ ਵਾਪਸ ਚਲਾ ਜਾਵਾਂ। ਕਹਿੰਦੇ ਸੰਤ ਜੀ ਨੇ ਉਸ ਮਨੁੱਖ ਨੂੰ ਯਕੀਨ ਦਿਵਾਉਂਦਿਆਂ ਹੋਇਆਂ ਕਿਹਾ ਕਿ ਭਾਈ, ਮੇਰੇ ਕੋਲ ਤੇਰੇ ਘਰ ਦੇ ਕਲੇਸ਼ ਦਾ ਪੱਕਾ ਹੱਲ ਹੈ, ਤੇਰੇ ਘਰ ਦਾ ਕਲੇਸ਼ ਵੀ ਖਤਮ ਹੋ ਜਾਵੇਗਾ, ਤੇਰੇ ਘਰ ਦੇ ਵਿੱਚ ਸੁੱਖ ਸ਼ਾਂਤੀ ਬਰਕਤ ਵੀ ਆ ਜਾਵੇਗੀ। ਪਰ ਮੈਨੂੰ ਇਹ ਦੱਸ ਵੀ ਉਹ ਨੁਕਤਾ ਮੈਂ ਤੈਨੂੰ ਬੋਲ ਕੇ ਦੱਸਾਂ ਜਾਂ ਕਰਕੇ ਸਮਝਾਵਾਂ? ਤਾਂ ਕਹਿੰਦੇ ਇਹ ਮਨੁੱਖ ਕਹਿਣ ਲੱਗਾ, ਸੰਤ ਜੀ, ਤੁਸੀਂ ਮੈਨੂੰ ਪ੍ਰੈਕਟੀਕਲੀ ਕਰਕੇ ਹੀ ਦੱਸ ਦਿਓ, ਚੰਗੀ ਤਰ੍ਹਾਂ ਸਮਝ ਦੇ ਵਿੱਚ ਆ ਜਾਵੇਗਾ। ਤਾਂ ਸੰਤ ਜੀ ਨੇ ਕਿਹਾ, ਪੁੱਤਰ, ਇਹਦੇ ਲਈ ਤੈਨੂੰ ਮੇਰੇ ਨਾਲ ਮੇਰੇ ਘਰ ਜਾਣਾ ਪਵੇਗਾ।
ਤਾਂ ਇਹ ਮਨੁੱਖ ਨੇ ਕਿਹਾ, ਕੋਈ ਗੱਲ ਨਹੀਂ ਸੰਤ ਜੀ, ਆਪਾਂ ਤੁਹਾਡੇ ਨਾਲ ਤੁਹਾਡੇ ਘਰ ਚਲੇ ਜਾਂਦੇ ਹਾਂ। ਕਹਿੰਦੇ ਉਸੇ ਵੇਲੇ ਸੰਤ ਜੀ ਉਸ ਮਨੁੱਖ ਨੂੰ ਨਾਲ ਲੈ ਕੇ ਆਪਣੇ ਘਰ ਨੂੰ ਤੁਰ ਪਏ। ਜਿਉਂ ਹੀ ਸੰਤ ਜੀ ਦੇ ਘਰ ਦੇ ਵਿੱਚ ਵੜੇ, ਇਸ ਮਨੁੱਖ ਨੇ ਪਹਿਲਾ ਕਦਮ ਸੰਤ ਜੀ ਦੇ ਘਰ ਦੇ ਵਿੱਚ ਰੱਖਿਆ। ਉਸ ਘਰ ਦਾ ਔਰਾ ਬੜਾ ਵਧੀਆ ਲੱਗਾ। ਇਹਦੇ ਮਨ ਨੂੰ ਬੜੀ ਹੀ ਸ਼ਾਂਤੀ ਸਕੂਨ ਮਿਲਿਆ। ਕਹਿੰਦੇ ਕੁਝ ਦੇਰ ਬੈਠੇ, ਇਹਨੇ ਚਾਰ ਚੁਫੇਰੇ ਵੇਖਿਆ, ਘਰ ਦੇ ਵਿੱਚ ਚਾਰ ਚੁਫੇਰੇ ਬੜੀ ਸਫਾਈ ਆ, ਸਾਫ਼ ਸੁਥਰਾ ਘਰ, ਸ਼ਾਂਤੀ ਸਕੂਨ ਦਾ ਮਾਹੌਲ। ਕਹਿੰਦੇ ਇਹਨੇ ਸੰਤ ਜੀ ਦੇ ਕੋਲ ਉਹਨਾਂ ਦੇ ਘਰ ਦੀ ਤਾਰੀਫ ਕੀਤੀ ਕਿ ਤੁਹਾਡਾ ਘਰ ਬਹੁਤ ਸੋਹਣਾ ਹੈ, ਸਾਫ਼ ਸਫਾਈ ਬਹੁਤ ਆ ਅਤੇ ਤੁਹਾਡੇ ਘਰ ਦੇ ਵਿੱਚ ਆ ਕੇ ਮਨ ਨੂੰ ਇੱਕ ਵੱਖਰੀ ਸ਼ਾਂਤੀ ਸਕੂਨ ਮਿਲਿਆ ਹੈ। ਸੰਤ ਜੀ ਨੇ ਕਿਹਾ, ਪੁੱਤਰ, ਇਹ ਸਭ ਕੁਝ ਤੇਰੇ ਘਰ ਦੇ ਵਿੱਚ ਵੀ ਹੋ ਸਕਦਾ ਹੈ, ਬਸ ਤੂੰ ਗੱਲ ਨੂੰ ਧਿਆਨ ਦੇ ਨਾਲ ਸਮਝੀ। ਉਹ ਮਨੁੱਖ ਨੇ ਕਿਹਾ ਵੀ ਹਾਂਜੀ ਸੰਤ, ਤੁਸੀਂ ਸਮਝਾਓ, ਕੀ ਸਮਝਾਉਣਾ ਚਾਹੁੰਦੇ ਹੋ? ਸੰਤ ਜੀ ਨੇ ਆਪਣੀ ਪਤਨੀ ਨੂੰ ਆਵਾਜ਼ ਮਾਰੀ, ਕਿਹਾ, ਭਾਗਵਾਨੇ, ਬਾਹਰ ਆ। ਸੰਤ ਜੀ ਦੀ ਪਤਨੀ ਬਾਹਰ ਆਈ ਤਾਂ ਸੰਤ ਜੀ ਨੇ ਕਿਹਾ, ਇੰਜ ਕਰ, ਇੱਕ ਦੀਵਾ, ਇੱਕ ਬੱਤੀ ਅਤੇ ਦੇਸੀ ਘਿਓ ਲੈ ਕੇ ਆ। ਕਹਿੰਦੇ ਸੰਤ ਜੀ ਦੀ ਪਤਨੀ ਨੇ ਦੇਸੀ ਘਿਓ, ਦੀਵਾ ਅਤੇ ਬੱਤੀ ਲੈ ਆਂਦੀ। ਸੰਤ ਜੀ ਨੇ ਕਿਹਾ, ਇਹ ਦੀਵੇ ਦੇ ਵਿੱਚ ਘਿਓ ਪਾ ਦੇ, ਬੱਤੀ ਲਾ ਦੇ ਅਤੇ ਇਹ ਦੀਵਾ ਬਾਲ ਕੇ ਧੁੱਪੇ ਬਨੇਰੇ ਦੇ ਉੱਤੇ ਰੱਖ ਦੇ। ਕਹਿੰਦੇ ਉਹਦੀ ਪਤਨੀ ਨੇ ਜਿਵੇਂ ਸੰਤ ਜੀ ਨੇ ਕਿਹਾ ਉਸੇ ਤਰ੍ਹਾਂ ਦੀਵੇ ਦੇ ਵਿੱਚ ਦੇਸੀ ਘਿਓ ਪਾ ਕੇ ਦੀਵਾ ਬਾਲ ਕੇ ਤਪਦੀ ਧੁੱਪ ਦੇ ਵਿੱਚ ਬਨੇਰੇ ਤੇ ਰੱਖ ਦਿੱਤਾ। ਸੰਤ ਜੀ ਨੇ ਕਿਹਾ, ਬਸ ਤੇਰਾ ਇੰਨਾ ਹੀ ਕੰਮ ਸੀ, ਜਾ ਹੁਣ ਤੂੰ ਸਾਡੇ ਲਈ ਭੋਜਨ ਪ੍ਰਸ਼ਾਦਾ ਤਿਆਰ ਕਰ। ਕਹਿੰਦੇ ਪਤਨੀ ਚੁੱਪਚਾਪ ਅੰਦਰ ਗਈ, ਜਾ ਕੇ ਭੋਜਨ ਪ੍ਰਸ਼ਾਦਾ ਤਿਆਰ ਕਰਨ ਲੱਗ ਗਈ। ਇੱਧਰ ਸੰਤ ਜੀ ਨੇ ਇਸ ਮਨੁੱਖ ਨੂੰ ਪੁੱਛਿਆ ਵੀ ਹਾਂ ਭਾਈ, ਤੈਨੂੰ ਗੱਲ ਸਮਝ ਦੇ ਵਿੱਚ ਆਈ? ਤਾਂ ਕਹਿੰਦੇ ਇਹ ਮਨੁੱਖ ਨੇ ਕਿਹਾ, ਹਾਂਜੀ ਸੰਤ ਜੀ, ਮੈਂ ਬਿਲਕੁਲ ਸਮਝ ਗਿਆ ਹਾਂ ਕਿ ਘਰ ਦੀ ਸੁੱਖ ਸ਼ਾਂਤੀ ਬਰਕਤ ਦੇ ਲਈ ਕੀ ਕਰਨਾ ਪੈਂਦਾ ਹੈ। ਸੰਤ ਜੀ ਨੇ ਫਿਰ ਪੁੱਛਿਆ ਵੀ ਭਾਈ, ਤੈਨੂੰ ਕੁਝ ਸਮਝ ਵੀ ਲੱਗੀ ਆ ਜਾਂ ਐਵੇਂ ਹੀ ਕਹਿ ਰਿਹਾ ਹੈ? ਕਹਿੰਦੇ ਉਹ ਕਹਿਣ ਲੱਗਾ ਵੀ ਨਹੀਂ ਨਹੀਂ ਸੰਤ ਜੀ, ਮੈਂ ਸਮਝ ਗਿਆ, ਤੁਸੀਂ ਕੀ ਸਮਝਾਉਣਾ ਚਾਹੁੰਦੇ ਸੀ। ਕਹਿੰਦੇ ਉਸੇ ਵੇਲੇ ਉੱਠਿਆ, ਘਰ ਨੂੰ ਤੁਰ ਪਿਆ। ਸੰਤ ਜੀ ਨੇ ਕਿਹਾ ਵੀ ਪ੍ਰਸ਼ਾਦਾ ਤਾਂ ਛਕ ਜਾ। ਕਹਿਣ ਲੱਗਾ, ਨਹੀਂ ਸੰਤ ਜੀ, ਹੁਣ ਮੈਂ ਆਪਣੇ ਘਰ ਜਾ ਕੇ ਹੀ ਪ੍ਰਸ਼ਾਦਾ ਛਕਾਂਗਾ। ਕਹਿੰਦੇ ਘਰ ਗਿਆ, ਜਾਂਦਿਆਂ ਸਾਰ ਆਪਣੀ ਪਤਨੀ ਨੂੰ ਆਵਾਜ਼ ਮਾਰੀ, ਭਾਗਵਾਨੇ ਕਿੱਥੇ ਆ? ਕਹਿੰਦੇ ਇੰਨੇ ਗੁੱਸੇ ਦੇ ਨਾਲ ਆਵਾਜ਼ ਮਾਰੀ, ਅੱਗੋਂ ਪਤਨੀ ਨੇ ਵੀ ਗੁੱਸੇ ਦੇ ਵਿੱਚ ਆਵਾਜ਼ ਦਿੱਤੀ ਵੀ ਕੀ ਆ, ਦੱਸੋ ਕੀ ਕਹਿਣਾ ਹੈ? ਇਹਨੇ ਕਿਹਾ, ਜਾ ਅੰਦਰੋਂ ਦੇਸੀ ਘਿਓ ਲੈ ਕੇ ਆ। ਉਹ ਦੇਸੀ ਘਿਓ ਲੈ ਆਈ। ਕਹਿਣ ਲੱਗਾ, ਅੰਦਰੋਂ ਦੀਵਾ ਤੇ ਬੱਤੀ ਲੈ ਕੇ ਆ। ਉਹ ਅੰਦਰੋਂ ਦੀਵਾ ਬੱਤੀ ਲੈ ਆਈ। ਕਹਿਣ ਲੱਗਾ, ਇਹ ਦੀਵੇ ਦੇ ਵਿੱਚ ਦੇਸੀ ਘਿਓ ਪਾ ਕੇ ਇਹਨੂੰ ਜਗਾ ਦੇ। ਉਹਨੇ ਦੇਸੀ ਘਿਓ ਦੀਵੇ ਵਿੱਚ ਪਾਇਆ, ਦੀਵਾ ਜਗਾ ਦਿੱਤਾ। ਬਾਅਦ ਵਿੱਚ ਕਹਿਣ ਲੱਗਾ, ਜਾ ਇਹਨੂੰ ਬਨੇਰੇ ਦੇ ਉੱਤੇ ਰੱਖ ਦੇ। ਕਹਿੰਦੇ ਉਹਦੀ ਪਤਨੀ ਕਹਿਣ ਲੱਗੀ ਕਿ ਤੁਸੀਂ ਪਾਗਲ ਹੋ ਗਏ ਹੋ, ਬਾਹਰ ਗੋਡੇ ਗੋਡੇ ਧੁੱਪ ਲੱਗੀ ਆ, ਤੁਸੀਂ ਧੁੱਪੇ ਦੀਵਾ ਜਗਵਾ ਰਹੇ ਹੋ, ਕੀ ਹੋ ਗਿਆ ਤੁਹਾਨੂੰ? ਕਹਿੰਦੇ ਇਹ ਉਹਨੂੰ ਕਹਿਣ ਲੱਗਾ ਵੀ ਮੈਂ ਤੈਨੂੰ ਜਿੱਦਾਂ ਕਹਿਣ ਡਿਆ ਉਦਾਂ ਕਰ ਦੇ।
ਜਦ ਇਹ ਮਨੁੱਖ ਨਾ ਹੀ ਹਟਿਆ, ਵਾਰ-ਵਾਰ ਆਪਣੀ ਪਤਨੀ ਨੂੰ ਕਹਿਣ ਲੱਗਾ ਕਿ ਜਾ, ਜਿਵੇਂ ਤੈਨੂੰ ਮੈਂ ਕਹਿ ਰਿਹਾ ਹਾਂ ਉੱਦਾਂ ਹੀ ਕਰ, ਬਨੇਰੇ ਉੱਤੇ ਦੀਵਾ ਰੱਖ ਕੇ ਆ। ਕਹਿੰਦੇ ਪਤਨੀ ਨੇ ਉੱਚੀ ਉੱਚੀ ਰੌਲਾ ਪਾ ਦਿੱਤਾ, ਆਂਢ ਗੁਆਂਢ ਨੂੰ ਆਵਾਜ਼ਾਂ ਮਾਰੀਆਂ ਕਿ ਮੇਰੇ ਪਤੀ ਨੂੰ ਕੁਝ ਹੋ ਗਿਆ ਹੈ, ਮੇਰਾ ਪਤੀ ਪਾਗਲ ਹੋ ਗਿਆ ਹੈ, ਇਹ ਪਾਗਲਾਂ ਵਾਲੇ ਕੰਮ ਕਰ ਰਿਹਾ ਹੈ, ਦੁਪਹਿਰੇ ਹੀ ਦੇਸੀ ਘਿਓ ਦੇ ਦੀਵੇ ਜਗਾ ਰਿਹਾ ਹੈ। ਕਹਿੰਦੇ ਜਦ ਆਂਢ ਗੁਆਂਢ ਇਕੱਠਾ ਹੋਇਆ, ਉਹਨਾਂ ਨੇ ਵੀ ਦੇਖਿਆ ਤਾਂ ਉਹ ਵੀ ਕਹਿਣ ਲੱਗੇ ਵੀ ਇਹਨੂੰ ਚੰਗੇ ਭਲੇ ਨੂੰ ਕੀ ਹੋ ਗਿਆ, ਚਲੋ ਇਹਨੂੰ ਕਿਸੇ ਵੈਦ ਹਕੀਮ ਕੋਲ ਲੈ ਕੇ ਜਾਂਦੇ ਹਾਂ। ਕਹਿੰਦੇ ਇਹ ਮਨੁੱਖ ਉਹਨਾਂ ਨੂੰ ਵਾਰ-ਵਾਰ ਸਮਝਾ ਰਿਹਾ ਕਿ ਭਾਈ ਮੈਨੂੰ ਕੁਝ ਨਹੀਂ ਹੋਇਆ, ਮੈਂ ਬਿਲਕੁਲ ਠੀਕ ਠਾਕ ਹਾਂ, ਮੈਂ ਤਾਂ ਆਪਣੇ ਘਰ ਦੀ ਸੁੱਖ ਸ਼ਾਂਤੀ ਬਰਕਤ ਦੇ ਲਈ ਇਹ ਕੰਮ ਕਰ ਰਿਹਾ ਹਾਂ, ਮੈਨੂੰ ਸੰਤ ਜੀ ਨੇ ਕਿਹਾ ਹੈ। ਕਹਿੰਦੇ ਉਹ ਕਹਿਣ ਪਤਨੀ ਅਤੇ ਆਂਢ ਗੁਆਂਢ ਕਹਿਣ ਲੱਗਾ ਵੀ ਇਹ ਕਿਹੋ ਜਿਹਾ ਸੰਤ ਆ ਜਿਹੜੀਆਂ ਪੁੱਠੀਆਂ ਮੱਤਾਂ ਦਿੰਦਾ ਏ, ਜਿਹਨੇ ਇਹਦਾ ਦਿਮਾਗ ਹੀ ਫੇਰ ਦਿੱਤਾ। ਕਹਿੰਦੇ ਉਸ ਮਨੁੱਖ ਦੀ ਪਤਨੀ ਅਤੇ ਉਹਦਾ ਆਂਢ ਗੁਆਂਢ ਉਸ ਮਨੁੱਖ ਨੂੰ ਨਾਲ ਲੈ ਕੇ ਸੰਤ ਜੀ ਦੇ ਕੋਲ ਪਹੁੰਚ ਗਏ। ਜਾ ਕੇ ਸੰਤ ਜੀ ਦੇ ਨਾਲ ਲੜਾਈ ਝਗੜਾ ਕਰਨਾ ਸ਼ੁਰੂ ਕਰ ਦਿੱਤਾ ਕਿ ਸੰਤ ਜੀ, ਤੁਸੀਂ ਲੋਕਾਂ ਨੂੰ ਕਿਹੋ ਜਿਹੀਆਂ ਪੁੱਠੀਆਂ ਸਲਾਹਾਂ ਦਿੰਦੇ ਹੋ, ਤੁਸੀਂ ਚੰਗੇ ਭਲੇ ਬੰਦੇ ਦਾ ਦਿਮਾਗ ਫੇਰ ਕੇ ਰੱਖ ਦਿੱਤਾ, ਇਹ ਤਾਂ ਦੁਪਹਿਰੇ ਹੀ ਦੇਸੀ ਘਿਓ ਦੇ ਦੀਵੇ ਜਗਾ ਰਿਹਾ ਹੈ। ਕਹਿੰਦੇ ਸੰਤ ਜੀ ਨੇ ਮੱਥੇ ਨੂੰ ਹੱਥ ਮਾਰਿਆ, ਸਮਝ ਗਏ। ਸੰਤ ਜੀ ਕਹਿਣ ਲੱਗੇ ਵੀ ਭਾਈ ਮੇਰੀ ਵੀ ਗੱਲ ਸੁਣ ਲਓ, ਤੁਹਾਡੇ ਬੰਦੇ ਨੂੰ ਮੈਂ ਚੰਗੀ ਮੱਤ ਦਿੱਤੀ ਸੀ, ਪਰ ਤੁਹਾਡੇ ਬੰਦੇ ਨੇ ਅੱਧੀ ਅਧੂਰੀ ਗੱਲ ਸੁਣੀ, ਮੇਰੀ ਗੱਲ ਪੂਰੀ ਸੁਣ ਕੇ ਹੀ ਨਹੀਂ ਗਿਆ। ਤੁਹਾਡੇ ਬੰਦੇ ਨੂੰ ਇਹੋ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ ਕਿ ਭਾਈ ਜੇ ਘਰ ਦੇ ਵਿੱਚ ਸਾਨੂੰ ਸੁੱਖ ਸ਼ਾਂਤੀ ਬਰਕਤ ਚਾਹੀਦੀ ਆ ਤਾਂ ਸਭ ਤੋਂ ਪਹਿਲਾਂ ਘਰ ਦੇ ਜੀਆਂ ਦਾ ਆਪਸ ਵਿੱਚ ਪ੍ਰੇਮ ਪਿਆਰ ਭਰੋਸਾ ਹੋਣਾ ਜ਼ਰੂਰੀ ਆ, ਖਾਸ ਕਰਕੇ ਪਤੀ ਪਤਨੀ ਦਾ, ਦੋਵਾਂ ਜੀਆਂ ਦਾ ਆਪਸ ਦੇ ਵਿੱਚ ਜਿੰਨਾ ਹੀ ਭਰੋਸਾ ਪੱਕਾ ਹੋਵੇਗਾ ਨਾ, ਉਨਾ ਹੀ ਉਹ ਸਹੀ ਫੈਸਲੇ ਲੈ ਸਕਦੇ ਨੇ। ਦੂਸਰੇ ਦਾ ਭਰੋਸਾ ਜਿੱਤਣਾ ਪੈਂਦਾ ਹੈ। ਜੇ ਦੋਵੇਂ ਹੀ ਇੱਕ ਦੂਸਰੇ ਦੇ ਉੱਤੇ ਭਰੋਸਾ ਕਰਨ, ਵਿਸ਼ਵਾਸ ਕਰਨ, ਤਾਂ ਹੀ ਗੱਲ ਬਣਦੀ ਆ। ਇਹ ਨਹੀਂ ਵੀ ਇੱਕ ਜਣਾ ਭਰੋਸਾ ਕਰਦਾ ਜਾਵੇ, ਦੂਜਾ ਜਣਾ ਉਹਦਾ ਭਰੋਸਾ ਤੋੜਦਾ ਜਾਵੇ। ਅਤੇ ਮੈਂ ਆਪਣੀ ਪਤਨੀ ਤੋਂ ਦੁਪਹਿਰੇ ਦੀਵਾ ਇਸ ਕਰਕੇ ਜਗਾਇਆ ਸੀ ਤਾਂ ਜੋ ਮੈਂ ਇਸ ਬੰਦੇ ਨੂੰ ਇਹ ਸਮਝਾ ਸਕਾਂ ਕਿ ਦੇਖ, ਮੈਂ ਆਪਣੀ ਪਤਨੀ ਦਾ ਭਰੋਸਾ ਜਿੱਤਿਆ ਹੋਇਆ ਹੈ, ਮੇਰੀ ਪਤਨੀ ਨੂੰ ਮੇਰੇ ਤੇ ਕਿੰਨਾ ਵਿਸ਼ਵਾਸ ਭਰੋਸਾ ਹੈ, ਉਹਨੇ ਬਿਨਾਂ ਸਵਾਲ ਕੀਤਿਆਂ ਚੁੱਪਚਾਪ ਦੁਪਹਿਰੇ ਹੀ ਦੀਵਾ ਜਗਾ ਕੇ ਰੱਖ ਦਿੱਤਾ। ਅਤੇ ਇਹਨੂੰ ਅਜੇ ਮੈਂ ਇਹਨੂੰ ਇਹ ਵੀ ਸਮਝਾਉਣਾ ਸੀ ਕਿ ਸਿਰਫ ਮੈਂ ਹੀ ਭਰੋਸਾ ਨਹੀਂ ਕਮਾਇਆ, ਬਲਕਿ ਮੇਰੀ ਪਤਨੀ ਨੇ ਵੀ ਭਰੋਸਾ ਵਿਸ਼ਵਾਸ ਕਮਾਇਆ ਹੈ। ਮੈਨੂੰ ਆਪਣੀ ਪਤਨੀ ਤੇ ਵੀ ਪੂਰਾ ਭਰੋਸਾ ਹੈ, ਮੈਂ ਵੀ ਆਪਣੀ ਪਤਨੀ ਤੇ ਉਨਾ ਹੀ ਭਰੋਸਾ ਕਰਦਾ ਹਾਂ ਜਿੰਨਾ ਉਹ ਮੇਰੇ ਤੇ ਕਰਦੀ ਆ। ਅਤੇ ਘਰ ਗ੍ਰਸਤੀ ਇਸੇ ਤਰ੍ਹਾਂ ਚੱਲਦੀ ਆ। ਜੇ ਸਾਡੇ ਘਰ ਗ੍ਰਸਤੀ ਵਿੱਚ, ਘਰ ਦੇ ਜੀਆਂ ਵਿੱਚ, ਖਾਸ ਕਰਕੇ ਪਤੀ ਪਤਨੀ ਵਿੱਚ ਈਰਖਾ ਏ, ਹੰਕਾਰ ਆ, ਜਿੱਦਬਾਜ਼ੀ ਆ, ਤਾਂ ਫਿਰ ਗੱਡੀ ਨਹੀਂ ਚੱਲਦੀ। ਜਿੰਨੀ ਹੀ ਇਹਨਾਂ ਰਿਸ਼ਤਿਆਂ ਦੇ ਵਿੱਚ ਨਿਮਰਤਾ, ਸਹਿਣਸ਼ੀਲਤਾ ਹੋਵੇਗੀ, ਉਨਾ ਹੀ ਇਹ ਰਿਸ਼ਤੇ ਸੁੱਖ ਦਿੰਦੇ ਨੇ, ਮਜ਼ਬੂਤ ਹੁੰਦੇ ਨੇ। ਤਾਂ ਕਦੇ ਵੀ ਜਦੋਂ ਗੁੱਸਾ ਆਵੇ ਤਾਂ ਕਾਹਲੇ ਨਹੀਂ ਪੈਣਾ। ਜੇ ਇੱਕ ਨੂੰ ਗੁੱਸਾ ਆਉਂਦਾ ਹੈ, ਦੂਜਾ ਜਮਾਂ ਸ਼ਾਂਤ ਰਹੇ। ਕਦੇ ਵੀ ਨਿੱਕੀ ਨਿੱਕੀ ਗੱਲ ਤੋਂ ਇੱਕ ਦੂਸਰੇ ਦੇ ਉੱਤੇ ਸ਼ੱਕ ਨਹੀਂ ਕਰਨਾ ਚਾਹੀਦਾ। ਇਹਨਾਂ ਰਿਸ਼ਤਿਆਂ ਦੇ ਵਿੱਚ ਜਿੰਨਾ ਹੀ ਆਪਾਂ ਇੱਕ ਦੂਸਰੇ ਨੂੰ ਸਤਿਕਾਰ ਦੇਵਾਂਗੇ, ਉਨਾ ਹੀ ਸਾਡੇ ਰਿਸ਼ਤੇ ਮਜ਼ਬੂਤ ਹੋਣਗੇ। ਆਪਣੇ ਰਿਸ਼ਤਿਆਂ ਨੂੰ ਬਚਾਉਣ ਦੇ ਲਈ, ਆਪਣੇ ਰਿਸ਼ਤਿਆਂ ਨੂੰ ਪਿਆਰਾ ਬਣਾਉਣ ਦੇ ਲਈ ਰਿਸ਼ਤਿਆਂ ਦੇ ਵਿੱਚੋਂ ਜਿੱਦ, ਈਰਖਾ, ਅੜੀ ਕੱਢ ਦੇਣੀ ਆ। ਉਹਦੀ ਜਗ੍ਹਾ ਤੇ ਨਿਮਰਤਾ, ਸਹਿਣਸ਼ੀਲਤਾ, ਪ੍ਰੇਮ, ਪਿਆਰ।